ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਰਿਆ ਜਹਾਨ ਲਹਿਆ ਅਭਿਮਾਨ, ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ, ਜਿਨੀ ਤੁਧ ਨੂੰ ਧੰਨ ਕਹਿਆ,
ਅੱਜ ਬਾਬਾ ਜੀਵਨ ਸਿੰਘ ਜੀ ਦਾ ਦਿਨ ਸਾਲਾਨਾ ਬਰਸੀ ਹੈਗੀ ਹੈ। ਬਾਂਡੇ ਦੀ ਸੰਗਤ ਇੱਥੇ ਆ ਕੇ ਬੜੀ ਧੂਮਧਾਮ ਨਾਲ ਮਨਾਉਂਦੀ ਹੈ। ਆਹ ਦੀਵਾਨ ਹਾਲ ਹੈਗਾ, ਜਿੱਥੇ ਥੋੜ੍ਹੀ ਦੇਰ ਬਾਅਦ ਦੀਵਾਨ ਸੱਜਣਗੇ ਜੀ। ਤਖਤ ਸਾਹਿਬ ਦੇ ਜਥੇਦਾਰ ਬਾਬਾ ਬਲਵੰਤ ਸਿੰਘ ਭਾਰੀ ਉੱਪਨ ਚੜੇ ਸਾਹਿਬਾਨ ਵੀ ਹਾਜ਼ਰੀ ਭਰਨਗੇ ਜੀ।
ਤਿਨ ਜਮ ਨੇੜੇ ਨਾ ਆਇਆ।
ਮੇਨ ਸਟੇਜ ਹੈ ਰਾਜੀਵ ਸਿੰਘ
ਜਿਨੀ ਤੁਧ ਨੂੰ ਧੰਨ ਕਹਿਆ, ਤਿਨ ਜਮ ਨੇੜੇ ਨਾ ਆਇਆ।
ਆਪ ਜੀ ਨੂੰ ਕੀਰਤਨ ਨਾਲ
ਤਾਰਿਆ ਜਹਾਨ ਲਹਿਆ ਅਭਿਮਾਨ,
ਮੇਨ
ਤਾਰਿਆ ਜਹਾਨ
ਬਾਬਾ ਸੁਖਵਿੰਦਰ ਸਿੰਘ ਜੀ ਨਾਲ ਮਨਿੰਦਰ ਸਿੰਘ ਜੀ ਕਥਾਵਾਚਕ, ਹੈਡ ਗ੍ਰੰਥੀ ਗੁਰਦੁਆਰਾ ਲੰਗਰ ਸਾਹਿਬ ਪ੍ਰਕਾਸ਼ ਸਾਹਿਬ ਦੇ ਸਟੇਜ ਤੇ ਆਪ ਆਪੋ ਵਿਚਾਰ ਵਟਾਂਦਰਾ ਕਰ ਰਹੇ ਹੈਗਾ ਪ੍ਰੋਗਰਾਮ ਬਾਰੇ।
ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ।
ਇਹ ਮੇਨ ਸਟੇਜ ਹੈਗੀ ਹੈ, ਜਿੱਥੇ ਕਿ ਸਾਰਾ ਪ੍ਰੋਗਰਾਮ ਹੋਏਗਾ ਜੀ। ਦੀਵਾਨ ਹਾਲ ਆ, ਸੰਗਤ ਆਉਣੀ ਸ਼ੁਰੂ ਹੋ ਗਈ ਹੈ ਹੌਲੀ ਹੌਲੀ। ਤੇ ਉਨੀ ਦੇਰ ਆਪ ਜੀ ਨੂੰ ਨਾਨਕਸਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾ ਦਿੰਦੇ ਹਾਂ ਜੀ।
ਮੋਹਨ ਤੂੰ ਸੋ ਫਲ ਫਲਿਆ ਸਣ ਪਰਵਾਰੇ। ਮੋਹਨ ਪੁੱਤਰ ਮੀਨ ਪਾਈ ਕੁਟੰਬ ਸਭ
लाइव
आ रहा हूँ दस मिनट। हाँ हाँ लाइव चल रहा है।
लाइव दिख रहा है, वही देख रहा हूँ मैं भी।
ਮੋਹਨ ਪੁੱਤਰ ਮੀਨ ਪਾਈ।
<laughs>
ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ,
ਇਹ ਗੁਰੂ ਨਾਨਕ ਪਾਤਸ਼ਾਹ ਦਾ ਸਥਾਨ ਹੈਗਾ ਜੀ। ਇਹ ਸਰੋਵਰ ਹੈਗਾ ਜੀ, ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਸਰੋਵਰ ਦੇ ਜੀ।
ਦਰਸ਼ਨ ਪਾਇਆ।
ਬੇਅੰਤ ਗੁਣ ਤੇਰੇ ਲਖੇ ਨ ਜਾਹੀ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੁਰਖ ਮੁਰਾਰੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੇਅੰਤ ਗੁਣ ਤੇਰੇ ਕਥੇ ਨ ਜਾਹੀ, ਸਤਿਗੁਰ ਪੁਰਖ
इसमें तो कछुआ भी है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਰਾਗੀ ਭਾਈ ਬਿਸ਼ਨ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸ਼ਹੀਦ ਬਾਬਾ ਦੀਪ ਸਿੰਘ ਜੀ ਪਾਉਂਟਾ ਤੋਂ, ਬੜੇ ਪਿਆਰ ਨਾਲ ਗੁਰੂ ਸ਼ਬਦ ਰਾਹੀਂ ਗੁਰੂ ਚਰਨਾਂ ਦੇ ਨਾਲ ਸੰਗਤ ਨੂੰ ਜੋੜਿਆ ਹੈ, ਧੰਨਵਾਦ ਹੈ। ਇਹਨਾਂ ਤੋਂ ਬਾਅਦ ਵਿੱਚ ਬੇਨਤੀ ਕਰਾਂ ਰਾਗੀ ਭਾਈ ਰਜਿੰਦਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਗੁਰਦੁਆਰਾ ਨਾਨਕਸਰ ਸਾਹਿਬ, ਦਸ ਮਿੰਟ ਵਾਸਤੇ ਆਪ ਸੰਗਤ ਨੂੰ ਗੁਰੂ ਸ਼ਬਦ ਰਾਹੀਂ ਗੁਰੂ ਚਰਨਾਂ ਦੇ ਨਾਲ ਜੋੜਨਗੇ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦੀਵਾਨ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੋ, ਕਿਉਂਕਿ ਸਤ ਗੁਰਬਾਣੀ ਅੰਦਰ ਵਚਨ ਹਨ।
ਭਾਈ ਰਜਿੰਦਰ ਸਿੰਘ ਜੀ ਹਜ਼ੂਰੀ ਰਾਗੀ ਜਥਾ ਗੁਰਦੁਆਰਾ ਨਾਨਕਸਰ ਸਾਹਿਬ ਆਪ ਸੰਗਤ ਨੂੰ ਦਸ ਮਿੰਟਾਂ ਦੇ ਰਾਹੀਂ ਸਤ ਸੰਗਤ ਜੀ ਗੁਰੂ ਚਰਨਾਂ ਦੇ ਨਾਲ ਜੋੜਨਗੇ।
ਆਹ ਸਾਹਮਣੇ ਮੇਨ ਸਟੇਜ ਹੈਗੀ ਜੀ ਦਰਬਾਰ ਸਾਹਿਬ ਗੁਰਦੁਆਰਾ ਨਾਨਕਸਰ ਸਾਹਿਬ ਜੀ।
ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦੀਵਾਨ ਵਿੱਚ ਪਹੁੰਚ ਕੇ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਅਤੇ ਗੁਰਮਤਿ ਵਿਚਾਰ ਸਰਵਣ ਕਰਕੇ ਲਾਭ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਬੇਰੀ ਹੈ ਜੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਨਾਨਕਸਰ ਤੇ ਬੇਰੀ ਲੱਗੀ ਸੀਗੀ ਜੀ, ਜਿੱਥੇ ਬਿਰਾਜਮਾਨ ਹੋਏ ਸੀਗੇ ਜੀ। ਨਾਨਕ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ,
ਸੰਤ ਬਾਬਾ ਨਰਿੰਦਰ ਸਿੰਘ ਜੀ, ਮੁਖੀ ਗੁਰਦੁਆਰਾ ਲੰਗਰ ਸਾਹਿਬ ਦੇ ਸੰਤ ਬਾਬਾ ਨਿਧਾਨ ਸਿੰਘ ਜੀ।
ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਸਤਿਗੁਰ ਪਾਸ ਬੇਨੰਤਿਆ ਮਿਲੈ ਨਾਮ ਆਧਾਰਾ। ਸਤਿਗੁਰ ਪਾਸ ਬੇਨੰਤਿਆ ਮਿਲੈ ਨਾਮ ਆਧਾਰਾ। ਟੂਟਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਟੂਟਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਤਾਪ ਗਿਆ ਸੰਸਾਰਾ। ਤਾਪ ਗਿਆ।
ਵਾਹਿਗੁਰੂ ਜੀ ਕਾ ਖਾਲਸਾ,
ਬਾਬਾ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ ਖਾਲਸਾ।
ਸੱਚ ਤੇਰੀ ਸਮਗਰੀ, ਸੱਚ ਤੇਰਾ ਆਸਾਰਾ, ਸੱਚ ਤੇਰੇ ਖਾਜੀਨਿਆਂ, ਸੱਚ ਤੇਰਾ ਆਧਾਰਾ। ਸੱਚ ਤੇਰੇ ਖਾਜੀਨਿਆਂ, ਸੱਚ ਤੇਰਾ ਦਰਬਾਰਾ, ਸੱਚ ਤੇਰਾ ਦਰਬਾਰਾ, ਸੱਚ ਤੇਰਾ ਦਰਬਾਰਾ, ਸੱਚ ਤੇਰਾ ਦਰਬਾਰਾ, ਸੱਚ ਤੇਰਾ ਦਰਬਾਰਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ।
ਇਹ ਦਾਰੀ ਦਾ ਖਾਣਾ ਲੱਗਦਾ ਜਾ ਰਿਹਾ ਹੈ ਜੀ। ਸੰਗਤ ਇਕੱਠੀ ਹੋਣੀ ਸ਼ੁਰੂ ਹੋ ਗਈ ਹੈ। ਖਾਲਸਾ ਇਹ ਸਾਹਮਣੇ ਨਾਮ ਘਰ ਹੈ ਜੀ, ਜਿੱਥੇ ਸੇਵਾਦਾਰ ਹੈ, ਸੰਗਤ ਹੈ ਜੀ, ਨਾਮ ਜਪਦੀ ਹੈ ਜੀ।
ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ,
ਆ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਹਾਂ ਜੀ।
ਸੱਚਾ ਸਿਰਜਣਹਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਭਗਤਾਂ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਲੰਗਰ ਹਾਲ ਹੈ ਜਿੱਥੇ ਹੌਲੀ ਹੌਲੀ ਸੰਗਤ ਜੀ ਪ੍ਰਸ਼ਾਦੇ ਦਾ ਟਾਈਮ ਹੋ ਗਿਆ ਹੈ ਜੀ, ਇਹ ਪ੍ਰਸ਼ਾਦਾ ਛਕ ਰਹੇ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਿੰਗਾ ਬੜਾ ਹੋ ਗਿਆ ਡੀਜ਼ਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪ ਖਾ ਲਓ, ਫਿਰ ਸੰਗਤ ਨੂੰ ਖਵਾਵਾਂਗੇ। ਆ ਦੋਨੋਂ ਬੈਠੇ ਆ, ਕਹਿ ਰਿਹਾ ਪਹਿਲਾਂ ਆਪ ਖਾ ਲਈਏ, ਸੰਗਤ ਨੂੰ ਫਿਰ ਦੇਖਾਂਗੇ। ਖਾਲਸਾ ਚਲੋ ਕਿੱਦਾਂ ਸਾਹਮਣੇ ਸੰਗਤ ਆ ਰਹੀ ਹੈ, ਸੇਵਾ ਕਰ ਰਹੀ ਹੈ ਜੀ। ਉਧਰ ਲੰਗਰ ਹੈ ਜਿੱਥੇ ਪ੍ਰਸ਼ਾਦਾ ਵਗੈਰਾ ਤਿਆਰ ਹੋ ਰਿਹਾ ਹੈ। ਪ੍ਰਸ਼ਾਦਾ ਟੇਢਾ ਕਿਉਂ ਆ ਰਿਹਾ ਹੈ? ਹੈਂ, ਕਿਉਂ?
ਟੇਢਾ ਹੀ ਆਉਂਦਾ ਹੈ।
ਹੁਣ ਚੈੱਕ ਕਰੋ।
ਵਾਹਿਗੁਰੂ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੰਨਾ ਕਹਿੰਦਾ ਬਾਬਾ ਜੀ ਇਹਦੇ ਨਾਲ।
ਹੁਣ ਠੀਕ ਹੈ? ਇਹਨੂੰ ਛੇੜਿਓ ਨਾ ਲੀਵਰ ਨੂੰ, ਇਹਨੂੰ ਸਾਰੋ ਲੀਵਰ ਨਾ ਛੇੜਿਓ ਨਾ। ਪ੍ਰਸ਼ਾਦੇ ਦੀ ਸੈਟਿੰਗ ਖਰਾਬ ਸੀਗੀ ਜੀ ਤੇ ਹੁਣ ਬਰਾਬਰ ਕਰੋ। ਥੋੜਾ ਦਬਾ ਕੇ ਰੱਖੋ ਪ੍ਰਸ਼ਾਦੇ ਬਰਾਬਰ, ਚੱਲ ਜਲਦੀ ਜਲਦੀ ਆਣਗੇ। ਥੋੜਾ ਪ੍ਰੈਸ਼ਰ ਪਾਓ, ਥੋੜਾ ਦਬ ਕੇ ਰੱਖੋ, ਜਲਦੀ ਆਣਗੇ ਪ੍ਰਸ਼ਾਦੇ ਥੋੜੇ। ਹੁਣ ਠੀਕ ਹੈ ਨਾ? ਹਾਂ ਜੀ, ਆ ਜਾਓ ਆ ਜਾਓ ਆ ਜਾਓ।
Khalsa Waheguru ji ਕੀ ਫਤਿਹ। ਆ ਜਲੇਬੀ ਨਿਕਲਦੀ ਵੇਖੋ ਜੀ। ਚੱਲ ਵੀਰ, ਬਿਨਾਂ ਰੰਗ ਤੋਂ ਕਿਉਂ ਬਣਾ ਰਹੇ ਆ? ਹੈਂ? ਮੈਂ ਬਿਨਾਂ ਰੰਗ ਤੋਂ ਵੀ ਬਣਾ ਰਹੇ, ਰੰਗ ਵਾਲੇ ਵੀ।
ਉਹ ਕੱਲ੍ਹ ਬਣਾਈ ਸੀ ਬਿਨਾਂ ਰੰਗ ਤੋਂ ਵੇਸਣ ਵਾਲੀ।
ਅੱਛਾ, ਚਲੋ ਵਧੀਆ ਜੀ।
ਉਹਦੇ 'ਚ ਵੇਸਣ ਮਿਕਸ ਹੋਇਆ।
ਅੱਛਾ ਅੱਛਾ, ਉਹਦੇ ਫਰਕ ਕਿਆ ਰਹਿੰਦਾ ਬੇਸਣ 'ਚ?
ਹਾਂਜੀ।
ਬੇਸਣ ਮਿਕਸ ਹੋਵੇ ਤਾਂ ਫਰਕ ਕਿਆ ਰਹਿੰਦਾ ਉਸ 'ਚ?
ਨਹੀਂ, ਥੋੜ੍ਹੀ ਕੜਵੜੀ ਬਣ ਜਾਂਦੀ ਹੈ, ਕਰਾਰੀ ਹੋ ਜਾਂਦੀ ਹੈ।
ਅੱਛਾ, ਕਰ ਅੱਛਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਫਤਿਹ। ਸਵੇਰ ਦੀ ਆਈਆਂ? ਸਵੇਰ ਦੀ ਆਈਆਂ? ਅੱਛਾ ਅੱਛਾ। ਹਾਂ, ਲੰਗਰ ਸਾਹਿਬ ਦੇ ਸੇਵਾਦਾਰ ਹਾਂ ਜੀ, ਪ੍ਰਸ਼ਾਦੇ ਪਕਾਉਣ ਲਈ ਆਏ ਹੋਈਆਂ। ਹੁਣ ਪ੍ਰਸ਼ਾਦਾ ਗੋਲ ਹੋਇਆ ਨਾ? ਉਹ ਪ੍ਰਸ਼ਾਦਾ ਹੁਣ ਗੋਲ ਹੋਇਆ? ਆਹ ਲੋਹਾ ਰੱਖੀਆਂ ਜੀ, ਦੋ ਲੋਹਾਂ ਤਪਦੀਆਂ ਤੇ ਪ੍ਰਸ਼ਾਦਾ ਚੱਲ ਰਿਹਾ, ਪੱਕ ਰਿਹਾ ਜੀ। ਆਹ ਪ੍ਰਸ਼ਾਦਾ ਪੱਕ ਚੁੱਕਾ ਹੈ, ਜਿਹੜਾ ਹੁਣ ਸੰਗਤ ਦੇ ਵਿੱਚ ਵਰਤੇਗਾ। ਸੰਗਤ ਬੈਠੀ ਹੈ, ਕੋਈ ਨਾ ਕੋਈ ਸੇਵਾ ਕਰ ਰਹੀ ਹੈ ਜੀ। ਜਿਸ ਨੂੰ ਜੋ ਸੇਵਾ ਲੱਗਦੀ ਹੈ ਸਬਜ਼ੀ ਕੱਟਦੀ ਹੈ, ਹੋਰ ਕੋਈ ਸਬਜ਼ੀ ਲਈ ਮਸਾਲਾ ਵਗੈਰਾ ਹੈਗਾ ਚੱਲ ਰਿਹਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।